ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਅੱਜ ਦੀ ਰਚਨਾ ਦਾ ਉਲੇਖ ਸਾਡੇ ਸਤਿਕਾਰਯੋਗ ਦੋਸਤ ਦੇ ਨਾਲ ਢੁਕਦਾ ਹੈ, ਜੋ ਕਿ ਕੁਝ ਗਿਣਵੇਂ ਚਿਹਰੇ ਹੁੰਦੇ ਨੇ ਜੋ ਆਪਣੀਆਂ ਮਾਵਾਂ ਦੇ ਹੁੰਦੇ ਹੋਇਆਂ ਵੀ ਉਹਨਾਂ ਤੋਂ ਦੂਰ ਰਹਿੰਦੇ ਨੇ ਤੇ ਉਹ ਆਪਣੇ ਮਨਾਂ ਵਿੱਚ ਪਰਮਾਤਮਾ ਪ੍ਰਤੀ ਰੋਸ ਵੀ ਜ਼ਾਹਰ ਕਰਦੇ ਨੇ ਕਿ ਜ਼ਿੰਦਗੀ ਦੇ ਸਫ਼ਰ ਦੌਰਾਨ ਕਾਫੀ ਲੰਬਾ ਸਮਾਂ ਦੂਰ ਰਹੇ, ਬਚਪਨ ਦੀਆਂ ਯਾਦਾਂ ਨੂੰ ਹਮੇਸ਼ਾ ਆਪਣੇ ਹਿਰਦਿਆਂ ਵਿੱਚ ਸੰਭਾਲ ਕੇ ਰੱਖਦੇ ਨੇ। ਦੂਰ ਰਹਿਣ ਕਾਰਨ ਉਹਨਾਂ ਦਾ ਆਪਣੇ ਪਰਿਵਾਰ ਨਾਲ ਪਿਆਰ ਬਰਕਰਾਰ ਰਿਹਾ ਅਤੇ ਉਹਨਾਂ ਦੇ ਕਹਿਣ ਮੁਤਾਬਕ ਉਹ ਆਪਣੀਆਂ ਮਾਵਾਂ ਤੋਂ ਤਰਸਦੇ ਰਹੇ। ਨਹੀਂ ਤਾਂ ਅੱਜ ਕੱਲ੍ਹ ਆਪਾਂ ਸਾਰੇ ਦੇਖਦੇ ਹਾਂ ਕਿ ਪਤੀ ਪਤਨੀ, ਮਾਂ-ਬਾਪ, ਭੈਣ ਭਰਾ ਕਿਸ ਤਰ੍ਹਾਂ ਪੈਸੇ ਪਿੱਛੇ ਇੱਕ ਦੂਸਰੇ ਨਾਲੋਂ ਵੱਖ ਹੋ ਰਹੇ ਨੇ। ਸੋ ਇਸ ਰਚਨਾ ਰਾਹੀਂ ਇੱਕ ਪਰਦੇਸੀ ਦੀ ਦਾਸਤਾਂ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਆਓ ਆਪਾਂ ਸਾਰੇ ਸੁਣਦੇ ਹਾਂ। ਬਚਪਨ ਬੇਬੇ ਦੀ ਬੁੱਕਲ ਕੱਢਿਆ ਚੇਤੇ ਐ, ਪੰਜ ਰੁਪਈਆਂ ਵਾਲੇ ਮੇਲੇ ਵੀ ਦੇਖੇ ਐ। ਬਚਪਨ ਬੇਬੇ ਦੀ ਬੁੱਕਲ ਕੱਢਿਆ ਚੇਤੇ ਐ, ਪੰਜ ਰੁਪਈਆਂ ਵਾਲੇ ਮੇਲੇ ਵੀ ਦੇਖੇ ਐ। ਰਿਸ਼ਤੇਦਾਰ ਦੇ ਆਉਣ ਤੇ ਦੇਖੇ ਚਾਵਾਂ ਨੂੰ, ਤਰਸ ਰਹੇ ਆਂ ਚੁੱਲ੍ਹੇ ਬੈਠੀਆਂ ਮਾਵਾਂ ਨੂੰ, ਤਰਸ ਰਹੇ ਆਂ ਚੁੱਲ੍ਹੇ ਬੈਠੀਆਂ ਮਾਵਾਂ ਨੂੰ। ਛੇਵੀਂ ਜਮਾਤ ਸਕੂਲ ਨਵੋਦਿਆ ਲਾ ਦਿੱਤਾ, ਹਰ ਕੰਮ ਆਪ ਹੀ ਕਰਨਾ ਸਭ ਸਿਖਾ ਦਿੱਤਾ। ਛੇਵੀਂ ਜਮਾਤ ਦੇ ਵਿੱਚ ਸਕੂਲ ਨਵੋਦਿਆ ਲਾ ਦਿੱਤਾ, ਹਰ ਕੰਮ ਆਪ ਹੀ ਕਰਨਾ ਸਭ ਸਿਖਾ ਦਿੱਤਾ। ਕਦੇ ਨਾ ਭੁੱਲਾਂ ਸਿਖਾਉਣ ਵਾਲੇ ਉਹਨਾਂ ਨਾਵਾਂ ਨੂੰ, ਤਰਸ ਰਹੇ ਆਂ ਚੁੱਲ੍ਹੇ ਬੈਠੀਆਂ ਮਾਵਾਂ ਨੂੰ, ਤਰਸ ਰਹੇ ਆਂ ਚੁੱਲ੍ਹੇ ਬੈਠੀਆਂ ਮਾਵਾਂ ਨੂੰ। ਪਾਸ ਬਾਰ੍ਹਵੀਂ ਕਰਕੇ ਭਰਤੀ ਹੋ ਚੱਲੇ, ਨੇੜੇ ਕਿਸੇ ਨਾ ਲਾਇਆ ਰਹਿ ਗਏ ਫਿਰ ਕੱਲੇ। ਪਾਸ ਬਾਰ੍ਹਵੀਂ ਕਰਕੇ ਭਰਤੀ ਹੋ ਚੱਲੇ, ਨੇੜੇ ਕਿਸੇ ਨਾ ਲਾਇਆ ਰਹਿ ਗਏ ਫਿਰ ਕੱਲੇ। ਜੰਗਲਾਂ ਦੇ ਵਿੱਚ ਸੁਣਦੇ ਬੋਲਦੇ ਕਾਵਾਂ ਨੂੰ, ਤਰਸ ਰਹੇ ਆਂ ਚੁੱਲ੍ਹੇ ਬੈਠੀਆਂ ਮਾਵਾਂ ਨੂੰ, ਤਰਸ ਰਹੇ ਆਂ ਚੁੱਲ੍ਹੇ ਬੈਠੀਆਂ ਮਾਵਾਂ ਨੂੰ। ਕੰਟੀਨਾਂ ਵਿੱਚ ਚਾਹਾਂ ਪੀ ਪੀ ਅੱਕ ਗਏ, ਪੈਨਸ਼ਨ ਆ ਕੇ ਪੁਲਿਸ ਦੇ ਵਿੱਚ ਵੀ ਪੱਕ ਗਏ। ਕੰਟੀਨਾਂ ਵਿੱਚ ਚਾਹਾਂ ਪੀ ਪੀ ਅੱਕ ਗਏ, ਪੈਨਸ਼ਨ ਆ ਕੇ ਪੁਲਿਸ ਦੇ ਵਿੱਚ ਵੀ ਪੱਕ ਗਏ। ਜੀਵਨ ਡਿਊਟੀ ਦੂਰ ਨਾ ਭੁੱਲਦਾ ਰਾਹਵਾਂ ਨੂੰ, ਤਰਸ ਰਹੇ ਆਂ ਚੁੱਲ੍ਹੇ ਬੈਠੀਆਂ ਮਾਵਾਂ ਨੂੰ, ਤਰਸ ਰਹੇ ਆਂ ਚੁੱਲ੍ਹੇ ਬੈਠੀਆਂ ਮਾਵਾਂ ਨੂੰ। ਹਾਂਜੀ ਦੋਸਤੋ, ਤੁਹਾਨੂੰ ਇਹ ਰਚਨਾ ਕਿਵੇਂ ਲੱਗੀ? ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦਿਓ। ਵੱਧ ਤੋਂ ਵੱਧ ਸ਼ੇਅਰ ਤੇ ਸਪੋਰਟ ਜ਼ਰੂਰ ਕਰੋ। ਮਿਲਾਂਗੇ ਅਗਲੀ ਵੀਡੀਓ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।